ਆ ਵੀਰੋ, ਕੰਗਣਾ ਦੇ ਪਤਾ ਨਹੀਂ ਥੱਪੜ ਵੱਜਾ ਸੀ ਕਿ ਨਹੀਂ ਵੱਜਾ ਸੀ, ਜਿਸ ਤੱਕ ਕੋਈ ਵੀਡੀਓ ਨਹੀਂ ਆਇਆ ਕੋਈ। ਬਾਹਰ ਲੋਕਾਂ ਨੇ ਉਦਾਂ ਹੀ ਉੱਧੜ ਧੁੰਮੀ ਪਾ ਤੀ, ਕੰਗਣਾ ਦੇ ਥੱਪੜ, ਗਾਣੇ ਬਣਾ ਤੇ ਕੀ ਕੋ ਕਰਤਾ। ਤੇ ਹੁਣ ਜਿਹੜੇ ਲੋਕ ਘੁੰਮਣ ਜਾਂਦੇ ਆ, ਉਹਨਾਂ ਨੂੰ ਕੁੱਟਮਾਰ ਹੋ ਰਹੀ ਆ ਤੇ ਹੁਣ ਕੋਈ ਨਹੀਂ ਬੋਲਦਾ, ਹੁਣ ਸਭ ਚੁੱਪਚਾਪ ਬੈਠੇ ਆ। ਹੈਂ, ਇੱਕ ਬਦਨਾਮੀ ਖੱਟ ਲਈ ਮੁਫਤ ਦੀ। ਹੁਣ ਜਿਹਦੇ ਪਿੱਛੇ ਸਿੰਘ ਦੇ ਕੌਰ ਲੱਗਾ, ਉਹਨੂੰ ਨੌਕਰੀ ਨਹੀਂ ਮਿਲਣੀ। ਹੈਂ, ਤੇ ਉਦੋਂ ਜੋ ਫੁਕਰਾ ਪ੍ਰਸਤੀ ਵਾਲਿਆਂ ਨੇ, ਫੁਕਰਾ ਪੰਤੀ ਵਾਲਿਆਂ ਨੇ ਪਤਾ ਨਹੀਂ ਕਿੱਡਾ ਕੁ ਤੀਰ ਮਾਰਤਾ ਖਰੇ। ਯਾਰ, ਇਹ ਤਾਂ ਉਦਾਂ ਹੀ ਇਨਸਾਨੀਅਤ ਤੌਰ ਤੇ ਕਿਸੇ ਦੇ ਥੱਪੜ ਮਾਰਨਾ, ਹੱਥ ਉਠਾਉਣਾ ਉਦਾਂ ਹੀ ਗਲਤ ਆ। ਹੈਂ, ਫਿਰ ਉਹ ਲੜਕੀ ਇੱਕ ਡਿਊਟੀ ਤੇ ਸੀ, ਵਰਦੀ ਵਿੱਚ ਸੀ, ਉਹਦਾ ਪਤਾ ਨਹੀਂ ਕੀ ਹਾਲ ਹੈ, ਉਹਦੇ ਪਰਿਵਾਰ ਦਾ ਕੀ ਹਾਲ ਆ, ਪਤਾ ਨਹੀਂ ਹੈ ਨੌਕਰੀ ਮਿਲਣੀ ਕਿ ਨਹੀਂ ਮਿਲਣੀ, ਤੇ ਪਤਾ ਨਹੀਂ ਕੀ। ਪਰ ਆ ਜਿਹੜੇ ਜੋ ਪੇਜਾਂ ਵਾਲੇ, ਜੋ ਵੀਡੀਓ ਲਾਈਕ ਲੈਣ ਵਾਲੇ, ਵਿਊ ਲੈਣ ਵਾਲੇ, ਪੈਸੇ ਕਮਾਉਣ ਵਾਲੇ, ਇਹਨਾਂ ਨੇ ਇਹੋ ਜਿਹਾ ਕਦੋਂ ਉੱਧੜ ਧੁੰਮੀ ਚੱਕੀ, ਪਤਾ ਨਹੀਂ ਖਰੇ ਕਿੱਡਾ ਵੱਡਾ ਤੀਰ ਵੱਜ ਗਿਆ ਸੀ। ਪਰ ਹੁਣ ਆਹ ਕਿੰਨੀਆਂ ਘਟਨਾਵਾਂ ਹੋ ਰਹੀਆਂ, ਕਿੰਨੀਆਂ ਘਟਨਾਵਾਂ ਹੋ ਰਹੀਆਂ ਆ, ਹੁਣ ਸਾਰੇ ਚੁੱਪ ਬੈਠੇ, ਹੁਣ ਕਿਉਂ ਨਹੀਂ ਕੋਈ ਬੋਲਦਾ? ਕਿੰਨੀਆਂ ਘਟਨਾਵਾਂ ਪਿਛਲੇ 2-3 ਦਿਨ 'ਚ ਹੋ ਗਈਆਂ ਕੁੱਟ ਮਾਰ ਦੀਆਂ, ਹੁਣ ਸਭ ਚੁੱਪ ਬੈਠੇ ਆ। ਹੈਂ, ਤੇ ਯਾਰ, ਇਹ ਜਿਹੜੇ ਪੇਜਾਂ ਵਾਲੇ ਆ ਨਾ ਪੰਜਾਬ 'ਚ, ਬਹੁਤ ਨੁਕਸਾਨ ਕਰ ਰਹੇ, ਵਿਊ ਲੈਣ ਦੇ ਚੱਕਰ 'ਚ ਗੰਦ ਪਾ ਰਹੇ ਆ। ਬੜੀ ਘਟੀਆ ਤੇ ਸਸਤੀ ਸੋਚ ਵਾਲੇ ਬੰਦੇ ਆ ਇਹ। ਜਿਹੜੇ ਹੁੰਦੇ ਨਾ ਉਹ ਪਿੰਡ 'ਚ ਇੱਕ ਦੋ ਤਰਲੋ ਮਰਲੋ, ਤਰਲੋ ਮਰਲੋ ਕਰਨ ਵਾਲੇ ਬਿਨਾਂ ਗੱਲ ਤੋਂ, ਹੈਂ, ਉਹਨਾਂ ਨੂੰ ਨੀਂਦ ਹੀ ਤਾਂ ਆਉਂਦੀ ਆ। ਤੇ ਇਹ ਤੇ ਬਕਾਇਦਾ ਇਹਨਾਂ ਨੂੰ ਤਰਲੋ ਮਰਲੋ ਕਰਨ ਦਾ ਪੈਸਾ ਮਿਲਦਾ ਆ, ਪੈਸੇ ਮਿਲਦੇ ਆ, ਵਿਊ ਆਉਂਦੇ ਆ, 8-10 ਲੱਖ, ਕੋਈ 12 ਲੱਖ, 15 ਲੱਖ ਵੀ ਰਫਤਾਰ ਰਾਏ ਵਰਗਾ ਪਾਉਂਦਾ। ਉਹ ਰਫਤਾਰ ਰਾਏ ਨੂੰ ਲੋਕੀ ਗਾਲਾਂ ਕੱਢਦੇ ਆ। ਉਹ ਗਾਲਾਂ ਕਾਹਦੀਆਂ? ਉਹ 8-10 ਲੱਖ ਰੁਪਇਆ ਮਹੀਨੇ ਦਾ ਉਹ ਲੈ ਕੇ ਗਾਂਹ ਹੋਇਆ, ਹਰ ਮਹੀਨੇ ਉਹ ਰੁਪਈਆ 25-30 ਲੱਖ ਜੇਬ 'ਚ ਪਾ ਕੇ ਉਹ ਗੋਆ ਐਸ਼ਾਂ ਕਰਨ ਡਿਆ ਆ। ਹੈਂ, ਤੇ ਬਈ ਪੰਜਾਬ ਦਾ ਨੁਕਸਾਨ ਆ। ਪੰਜਾਬ ਦੇ ਲੋਕਾਂ ਦਾ ਇੱਕ ਸਟੈਂਡਰਡ ਆ, ਇੱਕ ਲੈਵਲ ਸੀ, ਇੱਕ ਸਟੈਂਡਰਡ ਸੀ ਦਾਰਾ ਸਿੰਘ ਵਰਗਿਆਂ ਦਾ, ਧਰਮਿੰਦਰ ਵਰਗਿਆਂ ਦਾ। ਹੋਰ ਬੜੇ ਖਿਡਾਰੀ ਹੋਏ, ਓਲੰਪੀਅਨ ਹੋਏ, ਹੋਰ ਬੜੇ ਰੈਸਲਰ ਹੋਏ, ਹੋਰ ਸੂਰਮੇ ਯੋਧੇ ਹੋਏ, ਪਰ ਉਹ ਲੋਕ ਪਤਾ ਨਹੀਂ ਕਿੱਥੇ ਗਏ। ਹੁਣ ਤਾਂ ਪੰਜਾਬ 'ਚ ਸਸਤੇ ਲੋਕ ਰਹਿ ਗਏ, ਸਸਤੇ ਲੋਕ। ਇਹਨਾਂ ਸਸਤੇ ਲੋਕਾਂ ਨੇ ਪੰਜਾਬ ਨੂੰ ਤੇ ਪੰਜਾਬ ਦੀ ਜਿਹੜੀ ਰੈਪੂਟੇਸ਼ਨ ਆ, ਉਹਨੂੰ ਬਹੁਤ ਹੀ ਸਸਤਾ ਕਰਤਾ। ਇਹੋ ਜਿਹੇ ਲੋਕਾਂ ਤੋਂ ਬਚੋ ਵੀਰੋ। ਇਹ ਜਿਹੜੇ ਵਿਊ ਵਾਲੇ, ਇਹ ਤਾਂ ਕੰਜਰ ਕੁਛ ਵੀ ਕਰਕੇ ਵਿਊ ਲੈ ਲੈਂਦੇ ਆ। ਇਹ ਤਾਂ ਇੱਥੇ ਲੋਕਾਂ ਨੇ, ਭੈਣ ਭਰਾਵਾਂ ਨੇ ਨੱਚ ਨੱਚ ਕੇ ਵਿਊ ਲੈ ਲਏ। ਇਸ ਤੋਂ ਗਿਰੀ ਗੱਲ ਹੋਰ ਕਿਹੜੀ ਹੋਣੀ ਆ? ਤੇ ਵਿਊ ਲੈਣ ਵਾਲਿਆਂ ਤੋਂ ਪੰਜਾਬੀ ਬਚਣ ਵੀਰੋ, ਵਿਊ ਲੈਣ ਵਾਲਿਆਂ ਤੋਂ ਪੰਜਾਬੀ ਬਚਣ। ਤੇ ਪੰਜਾਬ ਨੂੰ ਪੰਜਾਬ ਦੀ ਰੈਪੂਟੇਸ਼ਨ ਜਿਹੜੀ ਯਾਦ ਰੱਖਣੀ ਚਾਹੀਦੀ ਆ ਕਿ ਪੰਜਾਬ ਕੀ ਆ। ਇਹ ਜਿਹੜੇ ਫਾਲਤੂ ਲੋਕ ਆ ਸੋਸ਼ਲ ਮੀਡੀਆ ਤੇ ਇਕੱਠੇ ਹੋਏ, ਇਹਨਾਂ ਤੋਂ ਬਚਣਾ ਪੈਣਾ ਵੀਰੋ, ਇਹਨਾਂ ਤੋਂ ਬਚਣਾ ਪੈਣਾ ਆ। ਇਹਨਾਂ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ। ਕੋਈ ਇਹਨਾਂ ਨੇ ਕਦੇ ਮੁੱਦਾ ਨਹੀਂ ਚੁੱਕਿਆ ਸਕੂਲ ਦਾ, ਕਿਤੇ ਮੁੱਦਾ ਨਹੀਂ ਚੁੱਕਿਆ ਕਾਲਜ ਦਾ, ਕਿਤੇ ਮੁੱਦਾ ਨਹੀਂ ਚੱਕਿਆ ਯੂਨੀਵਰਸਿਟੀ ਦਾ, ਕਿਤੇ ਮੁੱਦਾ ਨਹੀਂ ਚੱਕਿਆ ਪਿੰਡ 'ਚ ਪਾਰਕ ਦਾ, ਕਿਤੇ ਮੁੱਦਾ ਨਹੀਂ ਚੁੱਕਿਆ ਡਿਸਪੈਂਸਰੀ ਦਾ, ਕਿਤੇ ਮੁੱਦਾ ਨਹੀਂ ਚੁੱਕਿਆ ਕੋਈ ਰਾਹ ਬਣੇ ਪਿੰਡ 'ਚ। ਨਾ, ਇਹਨਾਂ ਦੇ ਮੁੱਦੇ ਜਿਹੜੇ ਆ ਹਵਾਬਾਜ਼ੀ ਵਾਲੇ ਹੁੰਦੇ ਆ ਤੇ ਹਵਾਬਾਜ਼ੀ ਕਰ ਕਰਕੇ ਪੰਜਾਬ ਦਾ ਇਹਨਾਂ ਸੱਤਿਆਨਾਸ਼ ਕਰਤਾ ਯਾਰ। ਸੱਚੀ ਯਾਰ, ਵੀਡੀਓ ਆਪਣਾ ਸ਼ੇਅਰ ਕਰ ਦਿਓ ਜੇ ਚੰਗਾ ਲੱਗਾ ਤੇ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।